ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੀ ਗੱਲ ਕਰਾਂਗੇ ਤੇ ਨਾਲ ਲੱਗਦੇ ਖੇਤਰਾਂ ਦੀ। ਸੋ ਮੌਸਮ ਕਿਵੇਂ ਦਾ ਰਹਿ ਸਕਦਾ, ਆਜੋ ਦੇਖਦੇ ਹਾਂ ਜੀ। ਇਸ ਲਈ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਸੰ ਸਤੰਬਰ ਦਸ ਦਾ ਅੱਜ ਦਿਨ ਹੈ ਔਰ ਸਵੇਰ ਦੇ ਲਗਭਗ ਸਾਢੇ ਕੁ ਸੱਤ ਵੱਜਣ ਜਾ ਰਹੇ ਆ। ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਹੈ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਹੀ ਸਕਦੇ ਆ। ਤੇ ਪੰਜਾਬ ਸਣੇ ਨਾਲ ਲੱਗਦੇ ਜਿਹੜੇ ਸੂਬੇ ਆ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ, ਜੰਮੂ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਬਣਿਆ ਹੋਇਆ। ਬੀਤੇ ਦਿਨਾਂ ਦੇ ਵਿੱਚ ਜਿਹੜੇ ਮੀਂਹ ਦਰਜ ਹੋ ਰਹੇ ਸੀ, ਉਹ ਹੁਣ ਐਲ ਪੀ ਅੱਗੇ ਲੰਘ ਚੁੱਕਾ ਜੀ ਤੇ ਉਹਦਾ ਕੋਈ ਪ੍ਰਭਾਵ ਨਹੀਂ ਹੈ। ਤੇ ਅੱਜ ਦੇ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਦੁਪਹਿਰ ਬਾਅਦ ਕੁਝ ਥਾਵਾਂ ਤੇ ਹਲਕੀ ਗਰਜ ਲਿਸ਼ਕ ਨਾਲ ਕੁਝ ਪੰਜ ਦਸ ਪਰਸੈਂਟ ਖੇਤਰਾਂ ਦੇ ਵਿੱਚ ਛਰਾਟੇ ਲੱਗ ਸਕਦੇ ਨੇ। ਵੱਡੇ ਸ਼ਹਿਰ ਹੋ ਸਕਦੇ ਨੇ, ਲੁਧਿਆਣੇ ਜ਼ਿਲ੍ਹੇ ਦੇ ਉੱਤੇ ਲੱਗ ਸਕਦੇ ਆ, ਮਾਨਸੇ ਦੇ ਵਿੱਚ ਬੱਦਲ ਬਣ ਸਕਦੇ ਆ ਜਾਂ ਸ੍ਰੀ ਮੁਕਤਸਰ ਸਾਹਿਬ, ਬਠਿੰਡਾ ਜਾਂ ਫਿਰ ਹੋ ਸਕਦਾ ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ, ਸੋ ਇਹਨਾਂ ਖੇਤਰਾਂ ਦੇ ਵਿੱਚ ਮਾੜੇ ਮੋਟੇ ਹਲਕੇ ਛਿੱਟੇ ਛਰਾਟੇ ਦੇ ਆਸਾਰ ਜਿਹੜੇ ਆ ਬਣਨਗੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਹੀ ਰਹੇਗਾ। ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਜੀ ਡੈਮਾਂ ਦੀ ਜਾਂ ਦਰਿਆਵਾਂ ਦੀ, ਸਤਲੁਜ ਦੇ ਵਿੱਚ ਜਿਹੜਾ ਪਾਣੀ ਰੈਗੂਲਰ ਤੌਰ 'ਤੇ ਛੱਡਿਆ ਜਾ ਰਿਹਾ, ਉਹਦੇ ਵਿੱਚੋਂ ਪੰਜ ਹਜ਼ਾਰ ਕਿਊਸਕ ਪਾਣੀ ਜਿਹੜਾ ਹੋਰ ਘਟਾ ਦਿੱਤਾ ਗਿਆ। ਬਿਆਸ ਦੇ ਵਿੱਚ ਪੌਂਗ ਡੈਮ ਤੋਂ ਜਿਹੜਾ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਉਹ ਵੀ ਹੁਣ ਬੀ ਬੀ ਐਮ ਬੀ ਪ੍ਰਸ਼ਾਸਨ ਹੈ ਜਿਹੜਾ ਹੌਲੀ ਹੌਲੀ ਘਟਾ ਕੇ ਰਿਲੀਜ਼ ਕਰ ਰਿਹਾ। ਕੁੱਲ ਮਿਲਾ ਕੇ ਹੁਣ ਕਹਾਣੀ ਨੂੰ ਮੋੜਾ ਪੈ ਚੁੱਕਿਆ। ਜਿੱਥੇ ਹੜ੍ਹ ਆਏ ਹੋਏ ਸੀ, ਉੱਥੇ ਵੀ ਹੁਣ ਸਿਚੁਏਸ਼ਨ ਹੈ ਜਿਹੜੀ ਉਹ ਸੁਧਰਨੀ ਸ਼ੁਰੂ ਹੋ ਚੁੱਕੀ ਹੈ। ਮੀਂਹ ਜਿਹੜੇ ਨੇ ਹੁਣ ਲਗਭਗ ਸਮਾਪਤੀ 'ਤੇ ਨੇ, ਇੱਕ ਅੱਧਾ ਸਿਸਟਮ ਆਉਣਾ ਹੋਰ ਤਗੜਾ, ਉਸ ਤੋਂ ਬਾਅਦ ਮੌਨਸੂਨ ਦੀ ਜਿਹੜੀ ਵਾਪਸੀ ਹੋ ਜਾਣੀ ਹੈ। ਜਿਹੜੇ ਹੜ੍ਹ ਆਏ ਹੋਏ ਨੇ, ਉੱਥੇ ਵੀ ਹੁਣ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈਗੀ ਹੈ ਤੇ ਉੱਥੇ ਵੀ ਹੁਣ ਪਾਣੀ ਜਿਹੜਾ ਘੱਟ ਕੇ ਰਿਲੀਜ਼ ਕੀਤਾ ਜਾਣਾ ਸ਼ੁਰੂ ਹੋ ਚੁੱਕਿਆ। ਹਰੀਕੇ ਹੈਡ ਤੋਂ ਵੀ ਅੱਗੇ ਹੁਣ ਦੋ ਲੱਖ ਤੋਂ ਹੌਲੀ ਹੌਲੀ ਪਾਣੀ ਥੱਲੇ ਆ ਜਾਣਾ। ਦੋ ਲੱਖ ਕਿਊਸਕ ਤੋਂ ਉੱਤੇ ਪਾਣੀ ਹਾਲੇ ਫਿਲਹਾਲ ਛੱਡਿਆ ਜਾ ਰਿਹਾ, ਪਰ ਆਉਂਦੇ ਦਿਨਾਂ ਦੇ ਵਿੱਚ ਇਹ ਹੋਰ ਹੇਠਾਂ ਆਉਣ ਦੇ ਆਸਾਰ ਜਿਹੜੇ ਬਣ ਗਏ ਨੇ, ਕਿਉਂਕਿ ਪਿੱਛੋਂ ਪਾਣੀ ਘਟੇਗਾ ਤੇ ਹਰੀਕੇ ਹੈਡ ਤੋਂ ਵੀ ਘੱਟ ਜਿਹੜਾ ਅੱਗੇ ਛੱਡਿਆ ਜਾਵੇਗਾ। ਸੋ ਕੁੱਲ ਮਿਲਾ ਕੇ ਜੀ ਹੁਣ ਠੀਕ ਠਾਕ ਦਿਨ ਰਹਿਣ ਦੇ ਆਸਾਰ ਨੇ ਤੇ ਰਾਹਤ ਵੀ ਜਿਹੜੀ ਆ ਮਿਲੇਗੀ ਦਰਿਆਵਾਂ ਤੋਂ ਵੀ ਤੇ ਡੈਮਾਂ ਤੋਂ ਵੀ ਤੇ ਮੌਸਮ ਤੋਂ ਵੀ ਰਾਹਤ ਹੀ ਹੈ ਤੇ ਆਉਂਦੇ ਜਿਹੜੇ ਦਿਨ ਨੇ ਉਹ ਠੀਕ ਠਾਕ ਰਹਿਣ ਦੇ ਆਸਾਰ ਨੇ। ਧੰਨਵਾਦ।